ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਪਿਆਰੇ ਬੱਚਿਓ, ਅੱਜ ਆਪਾਂ ਦੋ ਦਸੰਬਰ ਦੋ ਹਜ਼ਾਰ ਪੱਚੀ, ਬੇਟਾ ਦਿਨ ਮੰਗਲਵਾਰ। ਬੇਟਾ, ਅਸੀਂ ਮੰਗਲਵਾਰ ਨੂੰ ਇੰਗਲਿਸ਼ ਚ ਬੋਲਾਂਗੇ Tuesday. T U E S D A Y, ਬੇਟਾ Tuesday. ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਹਮੇਸ਼ਾ ਸੱਚ ਬੋਲੋ। ਬੇਟਾ, ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਇੱਕ ਝੂਠ ਬੋਲਾਂਗੇ ਤਾਂ ਸਾਨੂੰ ਉਹ ਝੂਠ ਲੁਕਾਉਣ ਵਾਸਤੇ ਸੌ ਹੋਰ ਝੂਠ ਬੋਲਣੇ ਪੈਣਗੇ। ਤਾਂ ਬੇਟਾ, ਜਦੋਂ ਤੁਸੀਂ ਸੱਚ ਬੋਲੋਗੇ ਤਾਂ ਤੁਹਾਨੂੰ ਕੋਈ ਵੀ ਹੋਰ ਝੂਠ ਨਹੀਂ ਮਾਰਨਾ ਪਊਗਾ। ਤੇ ਦੂਜੀ ਗੱਲ ਬੇਟਾ, ਹਮੇਸ਼ਾ ਜੋ ਸੱਚ ਦੀ ਜਿੱਤ ਹੁੰਦੀ ਹੈਗੀ ਔਰ ਝੂਠ ਦੀ ਹਾਰ ਹੁੰਦੀ ਹੈਗੀ। ਤਾਂ ਜ਼ਿੰਦਗੀ ਦੇ ਵਿੱਚ ਸਾਨੂੰ ਹਮੇਸ਼ਾ ਹੀ ਸੱਚਾਈ ਦੇ ਰਸਤੇ ਚੱਲਣਾ ਚਾਹੀਦਾ ਹੈਗਾ ਔਰ ਹਮੇਸ਼ਾ ਹੀ ਸੱਚ ਬੋਲਣਾ ਚਾਹੀਦਾ ਹੈਗਾ। ਤਾਂ ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਪੰਜਾਬ ਦਾ ਕਿਹੜਾ ਸ਼ਹਿਰ ਖੇਡਾਂ ਦਾ ਸਮਾਨ ਬਣਾਉਣ ਲਈ ਮਸ਼ਹੂਰ ਹੈ? ਬੇਟਾ, ਪੰਜਾਬ ਦਾ ਉਹ ਕਿਹੜਾ ਸ਼ਹਿਰ ਹੈਗਾ ਜਿੱਥੇ ਸਭ ਤੋਂ ਵੱਧ ਖੇਡਾਂ ਦਾ ਸਮਾਨ ਬਣਦਾ ਹੈਗਾ? ਪੁੱਤਰ, ਉਹ ਹੈਗਾ ਜਲੰਧਰ ਸ਼ਹਿਰ। ਪੁੱਤਰ, ਜਲੰਧਰ ਜ਼ਿਲ੍ਹਾ ਵੀ ਹੈਗਾ ਔਰ ਜਲੰਧਰ ਸ਼ਹਿਰ ਵੀ ਹੈਗਾ। ਬੇਟਾ, ਦੂਜਾ ਸਵਾਲ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਬੇਟਾ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈਗੀ ਔਰ ਸਾਡੇ ਦੇਸ਼ ਭਾਰਤ ਦੀ ਰਾਜਧਾਨੀ ਦਿੱਲੀ ਹੈਗੀ। ਤਾਂ ਬੇਟਾ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈਗੀ। ਬੇਟਾ ਨੈਕਸਟ, ਸ਼ਹੀਦੇ ਆਜ਼ਮ ਕਿਸ ਨੂੰ ਕਿਹਾ ਜਾਂਦਾ ਹੈ? ਬੇਟਾ, ਉਹ ਕਿਹੜਾ ਦੇਸ਼ ਭਗਤ ਹੈ ਜਿਹਨੂੰ ਸ਼ਹੀਦ ਆਜ਼ਮ ਦਾ ਖਿਤਾਬ ਮਿਲਿਆ ਹੋਇਆ ਹੈ? ਤਾਂ ਬੇਟਾ, ਇਹਦਾ ਉੱਤਰ ਹੈਗਾ ਸਰਦਾਰ ਭਗਤ ਸਿੰਘ। ਬੇਟਾ, ਅਸੀਂ ਸਰਦਾਰ ਭਗਤ ਸਿੰਘ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਬੋਲਦੇ ਹੈਗੇ। ਬੇਟਾ ਨੈਕਸਟ, ਰਸੋਈ ਘਰ ਦੇ ਸਿਲੰਡਰ ਵਿੱਚ ਕਿਹੜੀ ਗੈਸ ਭਰੀ ਹੁੰਦੀ ਹੈਗੀ? ਬੇਟਾ, ਜੋ ਅਸੀਂ ਘਰਾਂ ਦੇ ਵਿੱਚ ਸਿਲੰਡਰ ਵਰਤਦੇ ਹਾਂ ਖਾਣਾ ਬਣਾਉਣ ਵਾਸਤੇ, ਉਹਨਾਂ ਸਿਲੰਡਰਾਂ ਦੇ ਵਿੱਚ ਕਿਹੜੀ ਗੈਸ ਭਰੀ ਹੁੰਦੀ ਹੈਗੀ? ਬੇਟਾ, ਉਹ ਹੁੰਦੀ ਹੈਗੀ ਐਲਪੀਜੀ। ਐਲਪੀਜੀ ਗੈਸ ਹੁੰਦੀ ਹੈ ਬੇਟਾ ਉਹ। ਬੇਟਾ ਨੈਕਸਟ, ਇੱਕ ਫੁੱਟ ਵਿੱਚ ਕਿੰਨੇ ਸੈਂਟੀਮੀਟਰ ਹੁੰਦੇ ਹਨ? ਬੇਟਾ, ਜੋ ਸਾਡਾ ਫੁੱਟ ਹੁੰਦਾ ਹੈਗਾ, ਉਹਦੇ ਫੁੱਟ ਦੇ ਵਿੱਚ ਕਿੰਨੇ ਸੈਂਟੀਮੀਟਰ ਹੁੰਦੇ ਹਨ? ਤਾਂ ਬੇਟਾ, ਇੱਕ ਫੁੱਟ ਦੇ ਵਿੱਚ ਕੁੱਲ ਤੀਹ ਸੈਂਟੀਮੀਟਰ ਹੁੰਦੇ ਨੇ, ਯਾਨੀ ਕਿ ਬੇਟਾ ਤੀਹ ਸੈਂਟੀਮੀਟਰਾਂ ਦਾ ਇੱਕ ਫੁੱਟ ਬਣਦਾ ਹੈਗਾ। ਤਾਂ ਬੇਟਾ, ਇਹ ਸਾਡੇ ਅੱਜ ਦੇ ਪੰਜਾਬੀ ਦੇ ਸਵਾਲ ਸੀ ਜੋ ਅਸੀਂ ਹੱਲ ਕਰ ਲਏ। ਇਸ ਤੋਂ ਬਾਅਦ ਬੇਟਾ ਅਸੀਂ ਇੰਗਲਿਸ਼ ਦੇ ਵਰਡ ਸਟਾਰਟ ਕਰਾਂਗੇ। ਤਾਂ ਬੇਟਾ, ਜਿਹੜੇ ਅੱਜ ਦੇ ਇੰਗਲਿਸ਼ ਵਰਡ ਹੈਗੇ, ਉਹਨਾਂ ਸਾਰਿਆਂ ਦੇ ਸਟਾਰਟਿੰਗ ਦੇ ਵਿੱਚ ਐਸ ਟੀ ਆਰ ਲੱਗਿਆ ਹੋਇਆ ਹੈਗਾ। ਜੋ ਅੱਜ ਦੇ ਇੰਗਲਿਸ਼ ਵਰਡ ਹੈਗੇ, ਉਹ ਸਾਰੇ ਐਸ ਟੀ ਆਰ ਤੋਂ ਸਟਾਰਟਿੰਗ ਹੁੰਦੇ ਹੈਗੇ। ਤਾਂ ਬੇਟਾ ਪਹਿਲਾ, S T R A Y ਬੇਟਾ ਸਟ੍ਰੇ। ਪੁੱਤਰ, ਇਹ ਹੁੰਦਾ ਅਵਾਰਾ ਜਾਂ ਭੁੱਲਿਆ ਜਾਂ ਕੁਰਾਹੇ ਪਿਆ। ਜਿਹੜਾ ਬੰਦਾ ਆਪਦਾ ਰਸਤਾ ਭਟਕ ਜੇ, ਭੁੱਲ ਜੇ ਜਾਂ ਕੁਰਾਹੇ ਪੈ ਜੇ, ਉਹਨੂੰ ਅਸੀਂ ਬੋਲਾਂਗੇ ਸਟ੍ਰੇ। ਠੀਕ ਹੈ ਬੇਟਾ। Next, S T R E A M ਬੇਟਾ ਸਟਰੀਮ। ਬੇਟਾ, ਸਟਰੀਮ ਹੁੰਦੀ ਹੈ ਛੋਟੀ ਨਦੀ ਜਾਂ ਨਹਿਰ ਜਾਂ ਨਾਲਾ। ਬੇਟਾ, ਜੋ ਛੋਟੀ ਨ- ਨਦੀ ਹੈ, ਉਸ ਨੂੰ ਅਸੀਂ ਬੋਲਦੇ ਹਾਂ ਸਟਰੀਮ ਬੋਲਦੇ ਹਾਂਗੇ, ਜਾਂ ਛੋਟੀ ਨਹਿਰ ਜਾਂ ਨਾਲਾ। ਠੀਕ ਹੈ ਬੇਟਾ। Next, S T R E double S ਬੇਟਾ ਸਟ੍ਰੈਸ। ਪੁੱਤਰ, ਸਟ੍ਰੈਸ ਹੁੰਦਾ ਭਾਰ ਜਾਂ ਦਬਾਅ ਜਾਂ ਬੋਝ ਜਾਂ ਜ਼ੋਰ। ਪੁੱਤਰ, ਜਦੋਂ ਸਾਡੇ ਉੱਪਰ ਕਿਸੇ ਗੱਲ ਦਾ ਦਬਾਅ ਹੋਵੇ, ਅਸੀਂ ਕਹਾਂਗੇ ਸਟ੍ਰੈਸ ਹੈਗਾ ਇਹ। ਠੀਕ ਹੈ ਬੇਟਾ। Next, S T R I N G ਬੇਟਾ ਸਟ੍ਰਿੰਗ। ਬੇਟਾ, ਇਹ ਹੁੰਦੀ ਹੈ ਡੋਰੀ ਜਾਂ ਰੱਸੀ ਜਾਂ ਸੂਤਲੀ। ਬੇਟਾ, ਜਿਹੜੀ ਸੁ- ਪਤਲੀ ਰੱਸੀ, ਉਹਦਾ ਅਸੀਂ ਬੋਲਾਂਗੇ ਸਟ੍ਰਿੰਗ। ਬੇਟਾ last, S T R O N G ਬੇਟਾ ਸਟਰੋਂਗ। ਬੇਟਾ, ਸਟਰੋਂਗ ਹੁੰਦਾ ਹੈਗਾ ਬਲਵਾਨ, ਤਾਕਤਵਰ, ਤਕੜਾ। ਤਾਂ ਪੁੱਤਰ, ਇਹ ਅੱਜ ਦੀ ਸਾਡੀ ਸਲਾਈਡ ਸੀ, ਅਸੀਂ ਸਲਾਈਡ ਪੂਰੀ ਕਰ ਲਈ। ਕੱਲ ਸਾਰੇ ਬੱਚਿਆਂ ਨੇ ਮਾਰਨਿੰਗ ਸਲਾਈਡ ਪੜ੍ਹ ਕੇ ਆਉਣੀ ਗੀ ਔਰ ਸਾਰੇ ਬੱਚਿਆਂ ਤੋਂ ਸਲਾਈਡ ਦੇ ਵਿੱਚ ਜੋ ਸਲਾਈਡ ਸੁਣੀ ਜਾਊਗੀ ਪ੍ਰੇਅਰ ਦੇ ਵਿੱਚ। ਸੋ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਹ ਵੀਡੀਓ ਨੂੰ ਬੱਚਿਆਂ ਦੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਤਾਂ ਜੋ ਬੱਚੇ ਵਧੀਆ ਤਿਆਰੀ ਅਹ, ਤਰੀਕੇ ਨਾਲ ਤਿਆਰੀ ਕਰ ਸਕਣ। ਬਹੁਤ ਬਹੁਤ ਧੰਨਵਾਦ।